ਜੀ ਸੱਚੀ ਸਰ ਦਾ ਮਾਮਲਾ ਜੀ ਇਹਦੀ ਖਬਰ ਨਹੀਂ ਅ ਜਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਯੋਗ ਨਸ਼ਿਆਂ ਵਰਗ ਜਿਹੜਾ ਇੱਕ ਮੈਨ ਚੱਲ ਰਹੀ ਆ ਮਾਨਜੋਗ ਮੁੱਖ ਮੰਤਰੀ ਸਾਹਿਬ ਨੂੰ ਔਰ ਮਾਨਜੋਗ ਡੀਜੀ ਸਾਹਿਬ ਤੇ ਸਾਡੇ ਮਾਨਜੋਗ ਡੀਆਈਜੀ ਸਾਹਿਬ ਦਾ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਦਾ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅਕਾੜੀ ਸੌਂਡਵੀਅਨ ਦੇ ਵਿੱਚ ਐਸਐਚਓ ਘਿੰਡਾ ਨੇ ਬੜਾ ਵਧੀਆ ਕੰਮ ਕੀਤਾ ਇਜੰਦਰ ਸੌਰੀ ਅੰਮ੍ਰਿਤ ਸਾਹਿਬ ਪੁਲਿਸ ਵਿਧਾਤੀ ਨੂੰ ਬੜੀ ਬੜੀ ਕਾਮਯਾਬੀ ਮਿਲੀ ਆ ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਤਲ 30 ਬੋਰ ਦੇ ਤੇ ਇੱਕ 9mm ਬਲੌਕ ਪਿਸਤਲ ਜਿਹੜਾ ਇਹ ਇਹ ਰਿਕਵਰ ਕੀਤਾ ਤਿੰਨ ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਮੋਪੜ ਜਿਹੜੀ ਆ ਤੇ ਚਾਰ ਦੋਸ਼ੀ ਇਹਨਾਂ ਨੂੰ ਗ੍ਰਿਫਤਾਰ ਕੀਤੇ ਹੈਗੇ ਆ ਇਹ ਜਿਹੜੇ ਤਾਇ ਜਿਹੜੇ ਇਹ ਦੋਸ਼ੀ ਤਰ੍ਹਾਂ ਬਸਾਂ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 51 ਮਿਤੀ 11/3 25 ਗੁਰਮ 25549 ਆਮ ਜਕ ਤਹਿ ਦਰਜ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ ਇਹ ਹੈਗੇ ਆ ਕਰਨ ਸਿੰਘ ਪੁੱਤਰ ਤਰਸੇਮ ਸਿੰਘ ਸਤਨਾਮ ਸਿੰਘ ਉਰਫ सोनू ਅਤੇ ਗੁਲਜਾਰ ਸਿੰਘ ਤੇ ਰਾਹੁਲ ਉਰਫ ਗੁੱਜਰ ਇਹਨਾਂ ਜਿਹੜਾ ਹੈ ਸਾਰਿਆਂ ਕੋਲ ਜਿਹੜੇ ਹੈਗੇ ਆ ਤਿੰਨ ਪਿਸਤਲ ਜਿਹੜੇ ਰਿਕਵਰ ਕੀਤੇ ਗਏ ਠੀਕ ਹੈ ਜੀ ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਜਿਹੜੀ ਆ ਪਿਸਤਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਵਰਤੇ ਹੈਗੇ ਆ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਸਫੀਸ਼ੀਅੰਟ ਰਮਾਨ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛ ਕੇ ਜਿਹੜੀ ਆ ਉਹ ਕੀਤੀ ਜਾਊਗੀ ਸਰ ਇਹ ਸਰਦਾਰ ਬਾਰੇ ਦੱਸ ਦਿਓ ਪਾਕਿਸਤਾਨ ਤੋਂ ਆਏ ਨੇ ਅਜੇ ਅਜੇ ਨਹੀਂ ਬੋਲਦਾ ਨਹੀਂ ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ ਇਹ ਦਵਾਨੇ ਪੁੱਛ ਕੇ ਜਿਹੜੀ ਇਹ ਗੱਲ ਸਾਹਮਣੇ ਆਊਗੀ ਕਿਉਂਕਿ ਜੇ ਰਮਾਨ ਲੈ ਕੇ ਇਹਨਾਂ ਨੂੰ ਸਖਤੀ ਨਾਲ ਪੁੱਛ ਕੇ ਕੀਤੀ ਜਾਣੀ ਬਾਕੀ ਆ ਇਹ ਸੈਕੰਡ ਜਿਹੜਾ ਮੁਕੱਦਮਾ ਹੈਗਾ ਉਹ ਸਾਡਾ ਕੰਬੋ ਥਾਣੇ ਦਾ ਹੈਗਾ ਜਿਹਦੇ ਵਿੱਚ ਅਸੀਂ 508 ਗ੍ਰਾਮ ਹਿਰੋਇਨ 80000 ਡਰਗਮਨ ਇੱਕ ਗੱਡੀ ਦੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਫਤਾਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 25 10/10/25 ਨੂੰ ਅੰਡਰ ਸੈਕਸ਼ਨ 21C 2527 ਤੇ 29KA 85 ਐਨਡੀਪੀਐਸਕ ਤੱਕ ਥਾਣਾ ਕੰਬੋ ਦੇ ਵਿੱਚ ਇਹ ਮੁਕੱਦਮਾ ਦਰਜ ਕੀਤਾ ਗਿਆ ਇਦੇ ਵਿੱਚ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਐ ਜਿ ਸਖਤੈਨ ਸਿੰਘ ਕਾਲਾ ਵਾਸੀ ਝੰਝੋਟੀ ਤੇ ਗੁਰਪ੍ਰੀਤ ਸਿੰਘ ਉਹ ਸੋਨੂ ਵਾਸੀ ਝੰਝੋਟੀ ਤੇ ਇਹਨਾਂ ਕੋਲ ਇੱਕ ਸਵਿਫਟ ਗੱਡੀ ਤੇ 80000 ਰੁਪਇਆ ਉਹ ਡਰੱਗ ਮੰਨੀ ਜਿਹੜੀ ਹੈਗੀ ਆ ਬਰਾਮਦ ਹੋਈ ਆ ਔਰ ਇਹ ਇਹ ਡੀਐਸਪੀ ਅਕਾਰੀ ਰਜ਼ਾ ਨਖਵਿੰਦਰ ਸਿੰਘ ਵੀ ਦੇਖ ਦੇ ਥੱਲੇ ਐਸਐਚਓ ਘਰੇਂਡਾ ਤੇ ਐਸਐਚਓ ਕੰਬੋ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਜਿਹਦੇ ਤਹਿਤ ਇੱਕ ਤੇ ਸਾਨੂੰ ਹੀਰੋਨ ਕਵਰਾ ਤੋਂ ਦੂਜੇ ਸਾਨੂੰ ਅਸਲਾ ਰਿਆ ਬਰਾਮਦ ਹੋਏ ਹੈਗੇ ਆ ਔਰ ਮੈਂ ਆਪ ਜੀ ਨੂੰ ਇਹ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਵਿਧਾਤੀ ਪੁਲ ਜਿਹੜੀ ਹੈਗੀ ਆ ਮਾਰੇ ਅਨਸਾਰੇ ਅਗੇਂਸਟ ਇਦਾਂ ਹੀ ਕਾਰਵਾਈ ਚੱਲਦੀ ਰਹੂਗੀ ਔਰ ਹਿਰੋਨ ਸਮਗਲਰ ਔਰ ਪਲੱਸ ਜਿਹੜੇ ਅਸਲੇ ਦੇ ਜਿਹੜੇ ਮਾਰੇ ਅਨਸਰ ਹੈਗੇ ਆ ਇਹਨਾਂ ਨੂੰ ਅਸੀਂ ਇਦਾਂ ਹੀ ਗ੍ਰਿਫਤਾਰ ਕਰਦੇ ਰਵਾਂਗੇ ਸਰ ਇਹ ਆਪਸ ਵਿੱਚ ਕੋਈ ਕਨੈਕਸ਼ਨ ਹੈਗਾ ਜੀ ਜਿੰਨੇ ਗ੍ਰਿਫਤਾਰ ਕੀਤੇ ਗਏ ਨੇ ਸਾਰੇ ਤੇ ਕਿਹਦੇ ਨਾਲ ਜੀ ਆਪਸ ਦੇ ਵਿੱਚ ਇਹਨਾਂ ਦਾ ਕੋਈ ਕਨੈਕਸ਼ਨ ਹੈਗਾ ਨਹੀਂ ਆਪਸ ਦੇ ਵਿੱਚ ਦੋਨਾਂ ਨਾਲ ਹਿਰੋਨ ਵਾਲਾ ਦਾ ਦੂਜੇ ਆਰਮ ਵਾਲਾ ਦਾ ਕੋਈ ਕਨੈਕਸ਼ਨ ਨਹੀਂ ਹੈਗਾ ਜੀ ਗੈਂਗਸਟਰ ਦਾ ਵੀ ਕਿੱਧਰੋਂ ਆਪਟਾ ਰਹੇ ਹਾਂ ਜੀ ਬੈਕਪੌਲਿਸ ਦੇ ਬੈਕਸਨ ਨੂੰ ਨਹੀਂ ਅਜੇ ਪੁਛਗਿਸ ਦਾ ਹਿੱਸਾ ਹੈਗੇ ਆ ਅਜੇ ਇੰਟਰੋਗੁਏਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ। ਇਸ ਦੇ ਵਾਰਦਾਤ ਨੂੰ ਨੀ ਸਾਰਾ ਕੋਈ ਸ਼ੁਰੂਆਤੀ ਤੌਰ ਤੇ ਬਤਲ ਕੋਈ ਇਨਕਾਮ ਜਿਹੜਾ ਹੋਵੇ ਜਾਂ ਬੈਕਪੌਲ ਨੇ ਰਿਪੋਰਟ ਨਹੀਂ ਇਹ ਇਹ ਅਜੇ ਸਖਤੀ ਨਾਲ ਪੁਛਗਿਸ ਕਰਨੀ ਬਾਕੀ ਹੈ। ਸਰ ਹੋਰ ਵੀ ਰਿਕਵਰੀ ਹੋ ਸਕਦੀ ਜੇ ਜਿਵੇਂ ਪਿਸਤਲ ਤੇ ਨਿਪਟੇਗਾ ਹੋਰ ਵੀ ਕੋਈ ਬਿਲਕੁਲ ਜੀ ਇਹਨਾਂ ਨੂੰ ਜਦੋਂ ਸਖਤੀ ਨਾਲ ਪੁਛਗਿਸ ਕਰਾਂਗੇ ਇਹਨਾਂ ਕੋਈ ਹੋਰ ਵੀ ਰਿਕਵਰੀ ਹੋ ਸਕਦੀ ਆ ਔਰ ਜਿੱਦਾਂ ਵੀ ਹੋਰ ਰਿਕਵਰੀ ਹੋਊਗੀ ਤਾਂ ਇਹਨਾਂ ਨਾਲ ਸਾਂਝੀ ਕੀਤੀ ਜਾਊ। ਠੀਕ ਹੈ। ਥੈਂਕ ਯੂ।